ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੋ ਇਹ ਅੰਮ੍ਰਿਤਧਾਰੀ ਸਿੱਖ ਬੱਚਾ ਦੇਖ ਰਹੇ ਹੋ, ਇਸ ਦਾ ਨਾਮ ਅਨਮੋਲਦੀਪ ਸਿੰਘ, ਉਮਰ ਪੰਦਰਾਂ ਸਾਲ ਹੈ, ਜੋ ਪਿੰਡ ਢਪਾਲੀ, ਜ਼ਿਲ੍ਹਾ bathinda ਤੋਂ ਹੈ। ਅਨਮੋਲਦੀਪ ਸਿੰਘ ਵੱਲੋਂ ਅਠਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ samrala ਵਿੱਚ ਹੋਏ ਦਸਤਾਰ ਅਤੇ ਲੰਮੇ ਕੇਸਾਂ ਦੇ ਫਾਈਨਲ ਮੁਕਾਬਲਿਆਂ ਵਿੱਚ ਭਾਗ ਲਿਆ ਗਿਆ। ਇਸ ਮੁਕਾਬਲੇ ਵਿੱਚ ਅਨਮੋਲਦੀਪ ਸਿੰਘ ਨੇ ਪਹਿਲਾ ਨਾਮ ਪ੍ਰਾਪਤ ਕਰਦਿਆਂ ਐਲ ਈ ਡੀ ਜਿੱਤੀ। ਅਨਮੋਲਦੀਪ ਸਿੰਘ ਦੇ ਕੇਸਾਂ ਦੀ ਲੰਬਾਈ ਸੱਤਰ ਇੰਚ ਹੈ। ਅਨਮੋਲ ਸਿੰਘ ਦੇ ਦੱਸਣ ਦੇ ਮੁਤਾਬਕ ਇਸ ਦੇ ਕੇਸਾਂ ਦੀ ਸਾਂਭ ਸੰਭਾਲ ਵਿੱਚ ਇਸ ਦੇ ਮਾਤਾ ਜੀ ਵੱਲੋਂ ਮਦਦ ਕੀਤੀ ਜਾਂਦੀ ਹੈ। ਸੋ ਜਿੱਥੇ ਅੱਜ ਸਿੱਖ ਬੱਚਿਆਂ ਵਿੱਚ ਕੇਸ ਕਟਾਉਣ ਦਾ ਰੁਝਾਨ ਵਧਿਆ ਹੈ, ਉੱਥੇ ਅਨਮੋਲਦੀਪ ਸਿੰਘ ਵਰਗੇ ਬੱਚਿਆਂ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਗੁਰੂ ਵੱਲੋਂ ਬਖਸ਼ੀ ਸਰਦਾਰੀ ਨੂੰ ਕਾਇਮ ਰੱਖਿਆ ਜਾਵੇ। ਸਾਨੂੰ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨ ਦੀ ਲੋੜ ਹੈ ਤਾਂ ਜੋ ਪਤਿਤ ਪੁਣੇ ਨੂੰ ਠੱਲ੍ਹ ਪਾਈ ਜਾ ਸਕੇ, ਬੱਚਿਆਂ ਵਿੱਚ ਸਿੱਖੀ ਪ੍ਰਤੀ ਪਿਆਰ ਨੂੰ ਵਧਾਇਆ ਜਾਵੇ। ਸੋ ਅਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤੇ ਬੱਚਿਆਂ ਨੂੰ ਸਨਮਾਨਿਤ ਵੀ ਕਰਦੇ ਰਹਿਣਾ ਚਾਹੀਦਾ ਹੈ ਤਾਂ ਜੋ ਉਹਨਾਂ ਦੇ ਵਿੱਚ ਉਤਸ਼ਾਹ ਬਣਿਆ ਰਹੇ। ਅਨਮੋਲਦੀਪ ਸਿੰਘ ਵੱਲੋਂ ਕੇਸਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ ਤੇ ਅੰਮ੍ਰਿਤਧਾਰੀ ਬੱਚਾ ਹੈ। ਸੋ ਸਾਨੂੰ ਵੀ ਲੋੜ ਹੈ ਬੱਚਿਆਂ ਦੇ ਕੇਸ ਰੱਖੀਏ, ਦਸਤਾਰਾਂ ਸਜਾਈਏ।